ਅੱਜ ਆਪਾਂ ਸਫ਼ਰ GurezVally ਦਾ ਤੁਹਾਨੂੰ ਦਿਖਾਵਾਂਗੇ। ਕਸ਼ਮੀਰ ਦੀਆਂ ਆਬਾਦੀਆਂ ਦੇ ਵਿੱਚ ਪਾਕਿਸਤਾਨ ਦੇ ਬਾਰਡਰ ਦੇ ਨਾਲ ਵਸਿਆ ਹੋਇਆ ਇੱਕ ਛੋਟਾ ਜਿਹਾ ਕਸਬਾ, ਬੜਾ ਸੁੰਦਰ ਤੇ ਪਿਆਰਾ ਜਿਹਾ ਵਾਤਾਵਰਨ, ਇੰਨਾ ਸਾਫ਼ ਸੁਥਰਾ, ਆਨੰਦ ਆ ਜਾਂਦਾ। ਜਿਹੜਾ ਵਿਅਕਤੀ ਕਸ਼ਮੀਰ ਨਹੀਂ ਗਿਆ ਤਾਂ ਮੈਂ ਸਮਝਦਾ ਵੀ ਉਹ ਹੋਰ ਥਾਵਾਂ ਤੇ ਜਿੱਥੇ ਮਰਜ਼ੀ ਜਾਇਆ ਹੋਵੇ, ਕਸ਼ਮੀਰ ਨਾਲ ਦਾ ਜੰਨਤ ਕਿਤੇ ਨਹੀਂ ਮਿਲੇਗਾ। ਅਸਮਾਨ ਸਾਫ਼, ਆਪਾਂ ਟੌਪ ਤੇ ਜਾ ਰਹੇ ਹਾਂ, ਰਾਜਦਾਨ ਪਾਸ ਟੌਪ ਦੀ ਪਹਾੜੀ ਉੱਪਰਲੇ ਪਾਸੇ। ਨਜ਼ਾਰਾ ਦੇਖਣ ਯੋਗ ਹੈ। ਸਫ਼ਰ ਥੋੜ੍ਹਾ ਜਿਹਾ ਕਾਫੀ ਕਠਿਨਾਈ ਵਾਲਾ ਹੈ। ਜਿਹੜੇ ਫੈਮਲੀਆਂ ਨਾਲ ਜਾਂਦੇ ਨੇ ਉਹ ਇਸ ਚੀਜ਼ ਦਾ ਧਿਆਨ ਰੱਖਣ ਵੀ ਅਰਲੀ ਚੱਲਣ ਤੇ ਜਿਹੜਾ ਕਿ 4 ਕੁ ਵਜੇ ਤੱਕ ਉੱਥੇ ਪਹੁੰਚ ਜਾਣ।
ਰਾਜਦਾਨ।
ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ।
Naturally beauty.
ਮਜ਼ੇਦਾਰ ਗੱਲਾਂ, ਮਜ਼ੇਦਾਰ Environment ਤੇ ਬਹੁਤ ਹੀ ਮਜ਼ੇਦਾਰ ਸਫ਼ਰ ਆ ਜਿਹੜਾ ਉਹ ਆਪਾਂ ਕਰ ਰਹੇ ਹਾਂ। ਕਿਤੇ ਰਾਈਟ ਹੈਂਡ ਖੱਡੇ ਆ ਜਾਂਦੇ ਆ, ਕਿਤੇ ਲੈਫਟ ਹੈਂਡ ਤੇ, ਕਿਉਂਕਿ ਅਸੀਂ ਪਹਾੜ ਦੀ ਟੌਪ ਤੇ ਪਹੁੰਚ ਚੁੱਕੇ ਹਾਂ ਤੇ ਇਸੇ ਨੂੰ ਰਾਜਦਾਨ ਪਾਸ ਕਹਿੰਦੇ ਨੇ। ਅਸੀਂ ਇਹਦੇ ਵਿੱਚ ਹੀ ਵਾਪਸੀ ਤੇ ਪਹਿਲੀ ਬਰਫ਼ ਦੇ ਦਰਸ਼ਨ 2024 ਦੇ ਕਰ ਚੁੱਕੇ ਹਾਂ। ਸੋ ਜਿਹੜੇ ਵਿਅਕਤੀ ਨੂੰ ਸਿਹਤ ਦੀ ਪ੍ਰੋਬਲਮ ਹੋਵੇ ਤਾਂ ਮੈਂ ਇੱਕੋ ਗੱਲ ਕਹੂੰਗਾ, ਉੱਥੇ ਦੇ ਚਸ਼ਮਿਆਂ ਦਾ ਜਾ ਕੇ ਪਾਣੀ ਪੀਓ ਤੇ ਕੁਝ ਸਮਾਂ ਰਹੋ। ਕਿਆ ਬਾਤ ਹੈ। ਗੁਰਪ੍ਰੀਤ ਸਿੰਘ ਜੱਸਲ ਨਾਲ ਮੇਰੇ ਦਲਜੀਤ ਬਾਈ, ਅਸੀਂ ਸਫ਼ਰ ਕਰ ਰਹੇ ਹਾਂ। ਆ ਟੌਪ ਦੀਆਂ ਪਹਾੜੀਆਂ ਟੌਪ ਕੱਟ ਕੇ ਕਿੱਥੇ ਕਿੱਥੇ ਕੀ ਹੋਇਆ। ਮੈਂ ਸਮਝਦਾ ਵੀ ਜਿੱਥੇ ਇਨਸਾਨ ਪਹੁੰਚ ਗਿਆ ਉੱਥੇ ਗੰਦਗੀ ਵਾਕਈ ਵਸ ਜਾਂਦੀ ਹੈ। ਇਨਸਾਨ ਹੀ ਐਸਾ ਆਦਮੀ ਹੈ ਜਿਹੜਾ ਹਰ ਇੱਕ ਸਿਸਟਮ ਨੂੰ ਖਰਾਬ ਕਰਦਾ ਹੈ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਨਜ਼ਾਰੇ ਲਓ ਕੁਦਰਤ ਦੇ। ਕੁਦਰਤ ਦੇ ਨਜ਼ਾਰਿਆਂ ਦੇ ਵਿੱਚ ਸਭ ਕੁਝ ਹੈ। ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ ਪ੍ਰੀਤ ਬਾਈ। ਵੀਡੀਓ ਨਵੀਂ ਦਾ ਇੰਤਜ਼ਾਰ ਕਰੋ, ਹੋਰ ਵੀ ਆਪਾਂ ਤੁਹਾਨੂੰ ਕੈਰਨ ਵੈਲੀ ਦੀ ਵੀ ਵੀਡੀਓ ਦਿਖਾਵਾਂਗੇ। ਚੈਨਲ ਸਬਸਕ੍ਰਾਈਬ ਕਰ ਲਿਓ, Preet Motors Moga। ਧੰਨਵਾਦ।
ਹਿਮਾਚਲ ਦੇ ਜੇ ਪੈਰਲਲ ਚੈੱਕ ਕਰੀਏ ਤੇ ਇੱਥੇ ਬਿਊਟੀ ਜ਼ਿਆਦਾ ਹੈ।
Enjoy the beauty of GurezVally.
ਵਾਕਿਆ ਬਿਊਟੀ ਹੈ।
GurezVally ਦੀ ਬਿਊਟੀ ਆਪਾਂ ਕਰ ਰਹੇ ਕੈਮਰੇ 'ਚ ਕੈਪਚਰ, ਨਾਲ ਮੇਰਾ ਦਲਜੀਤ ਬਾਈ। ਬਾਈ, ਸ਼ੀਸ਼ੇ 'ਚ ਤਾਂ ਵਿਖਾ ਦੇ ਮਾੜਾ ਜਿਹਾ ਤੂੰ ਆਪਦਾ ਚਿਹਰਾ। GurezVally ਦਾ ਰਸਤਾ, ਨਿਊ ਸੜਕ, ਮਜ਼ਾ ਹੀ ਮਜ਼ਾ। ਸ਼ੋ। इसको बोलते हैं कश्मीर का मज़ा, naturally beauty, beautiful place, GurezVally ਦਾ ਰਸਤਾ। ਉਹ ਵੀ ਮਿੱਤਰੋ, GurezVally ਆ ਗਈ ਹੈ, ਜਿਹਦਾ ਆਪਾਂ ਕਰਦੇ ਸੀ ਇੰਤਜ਼ਾਰ। ਇੰਤਜ਼ਾਰ ਦੀਆਂ ਘੜੀਆਂ ਹੋਈਆਂ ਖਤਮ। ਐਂਟਰੀ ਹੋ ਰਹੀ ਹੈ GurezVally ਦੇ ਵਿੱਚ। ਲਓ ਵੀ ਮਿੱਤਰੋ, GurezVally ਦੇ ਵਿੱਚ ਆਪਾਂ ਐਂਟਰੀ ਕਰ ਰਹੇ ਹਾਂ।